ਕਿਰਨ ਨਾਲ ਪਿਛਲੇ ਕਈ ਸਾਲਾਂ ਤੋਂ ਮਿਲ ਕੇ ਗੱਲਬਾਤ ਨਹੀਂ ਸੀ ਹੋਈ। ਮੁਲਾਕਾਤਾਂ ਵੀ ਉੜਦੀਆਂ ਉੜਦੀਆਂ ਹੀ ਹੁੰਦੀਆਂ ਸੀ, ਕਿਸੇ ਮਰਨੇ ਪਰਨੇ ਤੇ। ਦਿੱਲੀ ਉਹ ਇੱਕ ਅੱਧੇ ਦਿਨ ਲਈ ਅੰਬਾਲੇ ਤੋਂ ਆਉਂਦੀ ਸੀ। ਛੁੱਟੀਆਂ 'ਚ ਆਪਣੇ ਛੋਟੇ ਭਰਾ ਕੋਲ ਕਲਕੱਤੇ ਚਲੀ ਜਾਂਦੀ। ਅੰਬਾਲੇ ਇੱਕ ਮਿਸ਼ਨਰੀ ਸਕੂਲ ਵਿੱਚ ਪੜ੍ਹਾਉਂਦੀ ਸੀ ਉਹ, ਤੇ ਆਪਣੇ ਵੱਡੇ ਭਰਾ ਸੁਖਜੀਤ ਕੋਲ ਰਹਿੰਦੀ ਸੀ। ਅੱਜ ਵੀ ਰੁਝੇਵੇਂ ਭਰੀ ਜ਼ਿੰਦਗੀ 'ਚ ਸਕੀਆਂ ਭੈਣਾਂ ਨਾਲ ਰਿਸ਼ਤੇਦਾਰੀ ਨਿਭਾਉਂਦੀ ਔਖੀ ਹੁੰਦੀ ਜਾ ਰਹੀ ਆ। ਫਿਰ ਕਿਰਨ ਤਾਂ ਮੇਰੀ ਦੂਰ ਦੀ ਮਸੇਰ ਭੈਣ ਸੀ। ਬਹੁਤ ਸਾਲ ਪਹਿਲਾਂ ਅਸੀਂ ਅੰਬਾਲੇ ਸ਼ਹਿਰ ਦੇ ਇੱਕੋ ਮੁਹੱਲੇ 'ਚ ਰਹਿੰਦੇ ਸੀ। ਇਕੱਠੀਆਂ ਖੇਡਦੀਆਂ, ਇਕੱਠੀਆਂ ਸਕੂਲ ਜਾਂਦੀਆਂ। ਮਸੇਰ ਭੈਣਾਂ ਨਾਲੋਂ ਅਸੀਂ ਸਹੇਲੀਆਂ ਜ਼ਿਆਦਾ ਸੀ। ਪਰ ਵਕਤ ਕਿੰਨਾ ਕੁਝ ਬਦਲ ਦਿੰਦਾ। ਸਾਡੇ ਪਰਿਵਾਰ ਨੇ ਅੰਬਾਲਾ ਛੱਡਤਾ। ਦੋਹਾਂ ਪਰਿਵਾਰਾਂ 'ਚ ਕਿੰਨੀਆਂ ਤਬਦੀਲੀਆਂ ਆ ਗਈਆਂ ਸੀ। ਨੌਕਰੀਆਂ ਨੇ, ਵਿਆਹ ਨੇ ਕਿਸੇ ਨੂੰ ਇੱਕ ਸ਼ਹਿਰ ਜਾ ਭਟਕਾਰਿਆ, ਕਿਸੇ ਨੂੰ ਦੂਜੇ ਸ਼ਹਿਰ ਭਟਕਾ ਮਾਰਿਆ। ਫਾਸਲੇ, ਪਰਿਵਾਰਕ ਤੇ ਆਰਥਿਕ ਝਮੇਲੇ, ਰੁਝੇਵੇਂ ਤੇ ਬਦਲੇ ਹੋਏ ਹਾਲਾਤ ਨਾਲ ਛੋਟੇ ਸ਼ਹਿਰਾਂ ਦੀਆਂ ਪਈਆਂ ਸਾਂਝਾਂ, ਖੂਨ ਦੇ ਰਿਸ਼ਤੇ ਸਭ ਦਿਲੋਂ ਦਿਮਾਗ ਤੋਂ ਧੁੰਦਲੇ ਹੋ ਗਏ ਸੀ। ਨਵੇਂ ਸਬੰਧਾਂ ਨੇ ਉਹਨਾਂ ਦੀ ਥਾਂ ਲੈ ਲਈ ਸੀ। ਤੇ ਮੈਂ ਵਿਆਹ ਤੋਂ ਬਾਅਦ ਦਿੱਲੀ ਆ ਗਈ। ਕਿਰਨ ਵਿਆਹ ਤੋਂ ਬਾਅਦ ਕਿਸੇ ਹੋਰ ਸ਼ਹਿਰ ਜਾ ਕੇ ਫਿਰ ਅੰਬਾਲੇ ਆ ਗਈ ਸੀ। ਪਿਛਲੇ ਮਹੀਨੇ ਇੱਕ ਵਿਆਹ 'ਤੇ ਕਿਰਨ ਨਾਲ ਮੁਲਾਕਾਤ ਹੋਈ ਸੀ ਮੇਰੀ। ਅਗਲੇ ਦਿਨ ਐਤਵਾਰ ਸੀ। ਉਹਨੂੰ ਮੈਂ ਘਰ ਲੈ ਕੇ ਆਈ। ਅੰਬਾਲੇ ਦੀਆਂ ਕਿੰਨੀਆਂ ਹੀ ਗੱਲਾਂ ਉਹਨੂੰ ਯਾਦ ਸਨ। ਸਕੂਲ ਦੀਆਂ ਖੇਡਾਂ, ਉਹ ਸਾਡੇ ਸਾਂਝ ਬਿਤਾਏ ਬਚਪਨ ਦੀਆਂ ਕਿੰਨੀਆਂ ਹੀ ਗੱਲਾਂ। ਉਹ ਮੇਰੇ ਬੱਚਿਆਂ ਨੂੰ ਦੱਸ-ਦੱਸ ਕੇ ਹੱਸਦੀ ਰਹੀ, ਤੁਹਾਡੀ ਮਾਂ ਹਿਸਾਬ 'ਚ ਬੜੀ ਕਮਜ਼ੋਰ ਹੁੰਦੀ ਸੀ, ਹੁਣ ਕਿਹੜੀ ਹੁਸ਼ਿਆਰ ਆ। ਮੇਰੇ ਪਤੀ ਨੇ ਮੇਰੇ ਬਾਰੇ ਆਪਣੀ ਰਾਏ ਦੱਸਣ 'ਚ ਦੇਰ ਨਹੀਂ ਲਾਈ। ਮੰਮੀ ਨੂੰ ਘਰ ਦਾ ਖਰਚ ਚਲਾਉਣਾ ਨਹੀਂ ਆਉਂਦਾ। ਕੋਲੋਂ ਝੱਟ ਹੀ ਮੇਰਾ ਬੇਟਾ ਬੋਲ ਪਿਆ, ਤੁਹਾਡੀ ਮਾਂ ਨਿਬੰਧ ਵਧੀਆ ਲਿਖ ਲੈਂਦੀ ਸੀ। ਕਿਰਨ ਬੋਲੀ। ਮੇਰੇ ਬੇਟੇ ਨੇ ਮੇਰੇ ਵੱਲ ਇੰਜ ਤੱਕਿਆ ਜਿਵੇਂ ਉਹਨੂੰ ਆਪਣੀ ਆਂਟੀ ਦੀ ਗੱਲ 'ਤੇ ਐਤਬਾਰ ਨਾ ਆਇਆ ਹੋਵੇ। ਕਿੱਕਲੀ ਪਾਉਂਦਿਆਂ ਤੁਹਾਡੀ ਮਾਂ ਨੂੰ ਚੱਕਰ ਆ ਜਾਂਦੇ ਸੀ। ਕਿਰਨ ਮੇਰੇ ਬੇਟੇ ਨੂੰ ਬਾਹਾਂ ਤੋਂ ਫੜ ਕੇ ਕਿੱਕਲੀ ਪਾਣਾ ਸਿਖਾਉਣ ਲੱਗ ਪਈ। ਬੱਚੇ ਆਂਟੀ ਨਾਲ ਬੜੀ ਰਾਤ ਤੱਕ ਪਤਾ ਨਹੀਂ ਕਿੰਨੀਆਂ ਗੱਲਾਂ ਕਰਦੇ ਰਹੇ। ਮੈਨੂੰ ਤਾਂ ਸਾਰੇ ਦਿਨ ਦੀ ਬਹੁਤ ਥਕਾਵਟ ਸੀ, ਮੈਂ ਤਾਂ ਸੌਂ ਗਈ। ਪਰ ਸੋਚਿਆ ਕਿ ਅਗਲੇ ਦਿਨ ਉਹਦੇ ਨਾਲ ਆਰਾਮ ਨਾਲ ਬੈਠ ਕੇ ਗੱਲਾਂ ਕਰੂੰਗੀ, ਦੁੱਖ ਸੁੱਖ ਸਾਂਝਾ ਕਰੂੰਗੀ, ਪਰ ਮੌਕਾ ਹੀ ਨਹੀਂ ਮਿਲਿਆ। ਉਹਦੇ ਵਿਆਹ ਟੁੱਟਣ ਦੇ ਕਾਰਨ ਨੂੰ ਜਾਣਨ ਦੀ ਉਤਸੁਕਤਾ ਮੇਰੇ ਅੰਦਰ ਦਬੀ ਰਹਿ ਗਈ। ਕਿਰਨ ਨੇ ਐਤਕੀ ਮੇਰੇ ਕੋਲੋਂ ਵਾਅਦਾ ਲਿਆ ਸੀ ਕਿ ਉਹਦੇ ਕੋਲ ਅੰਬਾਲੇ ਮੈਂ ਜ਼ਰੂਰ ਆਵਾਂ। ਐਤਕੀ ਵੀਕਐਂਡ ਲੰਬਾ ਸੀ। ਐਤਵਾਰ, ਸੋਮਵਾਰ, ਮੰਗਲਵਾਰ ਦੀਆਂ ਛੁੱਟੀਆਂ ਵੀ ਮਿਲ ਗਈਆਂ। ਸੋ ਮੈਂ ਅੰਬਾਲੇ ਜਾਣ ਲਈ ਤਿਆਰ ਹੋ ਗਈ। ਸੁਖਜੀਤ ਭਰਾ ਜੀ ਦੀ ਦੁਕਾਨ 'ਤੇ ਫੋਨ ਕਰਤਾ ਮੈਂ।
ਸਟੇਸ਼ਨ ਤੋਂ ਆ ਕੇ ਕਿਰਨ ਤੇ ਸੁਖਜੀਤ ਭਰਾ ਲੈਣ ਆਏ ਹੋਏ ਸੀ। ਸੁਖਜੀਤ ਭਰਾ ਜੀ ਨੂੰ ਮੈਂ ਬਹੁਤ ਸਾਲਾਂ ਬਾਅਦ ਵੇਖ ਰਹੀ ਸੀ। ਦਾੜ੍ਹੀ ਚਾਹੇ ਸਾਰੀ ਚਿੱਟੀ ਸੀ, ਪਰ ਚਿਹਰੇ ਤੇ ਹਾਲੇ ਵੀ ਉਹੀ ਦਬਦਬਾ, ਉਹੀ ਚਮਕ। ਉਹਨਾਂ ਨੇ ਮੈਨੂੰ ਘੁੱਟ ਕੇ ਪਿਆਰ ਕੀਤਾ। ਸਾਡੀ ਭੈਣ ਨੂੰ ਸਾਡੀ ਯਾਦ ਤਾਂ ਆਈ। ਭਰਜਾਈ ਨੇ ਖਾਣਾ ਵੀ ਵਧੀਆ ਬਣਾਇਆ ਹੋਇਆ ਸੀ। ਭਰਾ ਜੀ ਦਾ ਘਰ ਕਿੰਨਾ ਵੱਡਾ ਸੀ, ਕਿੰਨੇ ਕਮਰੇ, ਖੁੱਲ੍ਹਾ ਵਿਹੜਾ, ਬਰਾਂਡਾ, ਡਿਉਢੀ। ਮੈਂ ਤਾਂ ਉਹਨਾਂ ਦਾ ਘਰ ਵੇਖ ਕੇ ਹੀ ਹੈਰਾਨ ਰਹਿ ਗਈ। ਕਿਰਨ ਨੇ ਮੈਨੂੰ ਆਪਣਾ ਕਮਰਾ, ਆਪਣੀ ਰਸੋਈ ਤੇ ਬਾਥਰੂਮ ਆਦਿ ਦਿਖਾਏ, ਜੋ ਨਵੇਂ ਬਣੇ ਲੱਗਦੇ ਸੀ। ਕਿਰਨ ਦੇ ਕਮਰੇ ਦਾ ਵਿਚਲਾ ਦਰਵਾਜ਼ਾ ਅੰਦਰਲੇ ਵਿਹੜੇ 'ਚ ਖੁੱਲ੍ਹਦਾ ਸੀ ਤੇ ਇੱਕ ਦਰਵਾਜ਼ਾ ਬਾਹਰਲੇ ਬਰਾਂਡੇ 'ਚ। ਭਰਾ ਜੀ ਦਾ ਮੁੰਡਾ ਡਾਕਟਰ ਸੀ, ਭੁਵਨੇਸ਼ਵਰ ਨੌਕਰੀ ਕਰਦਾ ਸੀ। ਦੋਵੇਂ ਬੇਟੀਆਂ ਚੰਡੀਗੜ੍ਹ ਵਿਆਹੀਆਂ ਹੋਈਆਂ ਸੀ। ਦੇਰ ਰਾਤ ਤੱਕ ਵਿਹੜੇ 'ਚ ਬੈਠੇ ਅਸੀਂ ਪੁਰਾਣੀਆਂ ਗੱਲਾਂ ਯਾਦ ਕਰਦੇ ਰਹੇ। ਉਹ ਮੇਰੇ ਪਰਿਵਾਰ ਬਾਰੇ ਪੁੱਛਦੇ ਰਹੇ ਤੇ ਮੈਂ ਉਹਨਾਂ ਦੇ ਬੱਚਿਆਂ ਬਾਰੇ। ਕਲਕੱਤੇ ਵਾਲੇ ਭਰਾ ਜੀ ਬਾਰੇ ਪੁੱਛਦੀ ਰਹੀ। ਸਾਰੇ ਦਿਨ ਦੀ ਥਕਾਵਟ ਕਰਕੇ ਮੈਂ ਉਲੰਘਣ ਲੱਗ ਪਈ। ਭਰਾ ਭਰਜਾਈ ਜੀ ਉੱਠ ਕੇ ਸੌਣ ਲਈ ਚਲੇ ਗਏ। ਮੇਰਾ ਦਿਲ ਸੀ ਕਿ ਮੈਂ ਵਿਹੜੇ 'ਚ ਖੁੱਲ੍ਹੀ ਹਵਾ ਦਾ ਆਨੰਦ ਮਾਣਾਂ, ਤਾਰਿਆਂ ਦੀ ਲੋਅ ਵਿੱਚ ਸੌਵਾਂ। ਦਿੱਲੀ 'ਚ ਤਾਂ ਫਲੈਟ ਦੇ ਅੰਦਰ ਦਮ ਘੁੱਟਦਾ ਰਹਿੰਦਾ। ਇੱਥੇ ਬਾਹਰ ਅੱਜ ਕੱਲ੍ਹ ਕੋਈ ਨਹੀਂ ਸੌਂਦਾ, ਭਰਾ ਜੀ ਬੋਲੇ। ਕਿਉਂ? ਇਹ ਇਹ ਅੱਜ ਕੱਲ੍ਹ ਦੇ ਹਾਲਾਤ ਕਰਕੇ। ਇਹ ਤਾਂ ਬੜੇ ਦੁੱਖ ਦੀ ਗੱਲ ਆ। ਐਨੇ ਵਧੀਆ ਖੁੱਲ੍ਹੇ ਡੁੱਲੇ ਵਿਹੜੇ 'ਚ ਅਸੀਂ ਕੁਦਰਤ ਦੀ ਦਾਤ ਨੂੰ ਮਾਣ ਵੀ ਨਹੀਂ ਸਕਦੇ। ਅਸੀਂ ਕਿੰਨਾ ਸਿਮਟ ਗਏ ਹਾਂ, ਦੁਬਕੇ ਪਏ ਹਾਂ, ਹਾਂ ਸਹਿਮੇ ਹੋਏ ਮਜਬੂਰ ਹਾਂ। ਰਾਤੀਂ ਬਾਹਰ ਸੜਕ 'ਤੇ ਨਹੀਂ ਜਾ ਸਕਦੇ। ਰਾਤ ਵੇਲੇ ਜਰਾ ਜਿੰਨਾ ਖੜਾਕ ਜਾਂ ਸ਼ੋਰ ਦਿਲ ਦੀ ਧੜਕਣ ਨੂੰ ਤੇਜ਼ ਕਰ ਦਿੰਦਾ। ਡਰ ਹਮੇਸ਼ਾ ਸਾਡੀ ਪਿੱਠ ਪਿੱਛੇ ਖੱਬੇ ਸੱਜੇ ਦੁਬਕਿਆ ਪਿਆ, ਪਤਾ ਨਹੀਂ ਕਿਹੜੇ ਪਾਸਿਓਂ ਸਾਹਮਣੇ ਆ ਖੜੋਵੇ ਤੇ ਆ ਲਲਕਾਰੇ। ਹੋ ਸਕਦਾ ਹੈ ਸਾਹਮਣੇ ਨਾ ਆਵੇ, ਉਂਝ ਹੀ ਲਲਕਾਰ ਦੇ। ਹੋ ਸਕਦਾ ਹੈ ਢਹਿ ਢੇਰੀ ਕਰ ਦੇਵੇ। ਭਰਾ ਜੀ ਦੀ ਗੱਲ ਮੰਨ ਕੇ ਮੈਂ ਅੰਦਰ ਤਾਂ ਸੌਂ ਗਈ। ਦੂਜੇ ਦਿਨ ਨਾਸ਼ਤੇ ਤੋਂ ਬਾਅਦ ਕਿਰਨ ਨੇ ਕਿਸੇ ਕੰਮ ਥੋੜ੍ਹੀ ਦੇਰ ਲਈ ਜ਼ਰੂਰੀ ਜਾਣਾ ਸੀ, ਭਰਾ ਜੀ ਨੇ ਦੁਕਾਨ ਤੇ। ਉਹ ਦੋਵੇਂ ਚਲੇ ਗਏ ਤੇ ਮੈਂ ਥੋੜ੍ਹੀ ਦੇਰ ਲਈ ਭਰਜਾਈ ਕੋਲ ਬੈਠ ਗਈ। ਉਹ ਬੱਚਿਆਂ ਦੇ ਵਿਆਹਾਂ ਦੀਆਂ ਐਲਬਮਾਂ ਕੱਢ ਲਿਆਏ। ਉਹਨਾਂ ਕੋਲ ਬੱਚਿਆਂ ਬਾਰੇ ਗੱਲਾਂ ਨਾ ਮੁੱਕਣ ਵਾਲਾ ਖਜ਼ਾਨਾ ਸੀ। ਉਹ ਆਪਣੇ ਪੋਤੇ ਪੋਤੀ, ਦੋਹਤੇ ਦੋਹਤੀਆਂ ਦੀਆਂ ਗੱਲਾਂ ਕਰਕੇ ਨਹੀਂ ਸੀ ਥੱਕਦੇ। ਤੁਸੀਂ ਕਦੇ ਗਏ ਹੋ ਭੁਵਨੇਸ਼ਵਰ ਬੇਟੇ ਕੋਲ? ਮੈਂ ਪੁੱਛਿਆ। ਹਾਂ, ਇੱਕ ਵਾਰੀ ਹੋ ਕੇ ਆਈ ਹਾਂ। ਸ਼ਹਿਰ ਤਾਂ ਬਹੁਤ ਵਧੀਆ, ਪਰ ਮੈਂ ਸ਼ਹਿਰ ਨੂੰ ਚੱਟਣਾ। ਉਹਨਾਂ ਦੀ ਆਵਾਜ਼ 'ਚ ਤਲਖੀ ਸੀ। ਨੂੰਹ ਕਿਹੋ ਜਿਹੀ ਆ?
ਭਲੀ ਚਲਾਈ ਆ ਨੂੰਹ ਦੀ। ਸ਼ੁਰੂ ਵਿੱਚ ਤਾਂ ਬੜੀ ਚੰਗੀ ਸੀ, ਪਰ ਜਦੋਂ ਦੀ ਉਹਨੂੰ ਭੁਵਨੇਸ਼ਵਰ ਦੀ ਹਵਾ ਲੱਗੀ ਐ, ਬਸ ਕੁਛ ਨਾ ਪੁੱਛ। ਇੱਥੇ ਆ ਕੇ ਇੱਕ ਦੋ ਦਿਨ ਰਹਿ ਕੇ ਪੇਕੇ ਨੱਠਣ ਦੀ ਕਰੂਗੀ। ਮੇਰੀ ਤਾਂ ਕਿਸਮਤ ਵਿੱਚ ਹੁਣ ਇਕੱਲ ਲਿਖੀ ਆ। ਸਾਰਾ ਦਿਨ ਕਰੋ ਵੀ ਕੀ? ਸਿਹਤ ਵੀ ਤਾਂ ਸਾਥ ਨਹੀਂ ਦਿੰਦੀ, ਅੱਖਾਂ ਵੀ ਕਮਜ਼ੋਰ ਨੇ, ਪੜ੍ਹੇ ਵੀ ਕਿੰਨਾ ਕੁ, ਫਿਰ ਮਨ ਵੀ ਤਾਂ ਨਹੀਂ ਟਿਕਦਾ ਕਿਤੇ ਪੜ੍ਹਨ 'ਚ। ਕਿਰਨ ਤਾਂ ਸਕੂਲ 'ਚੋਂ ਦੁਪਹਿਰ ਨੂੰ ਆ ਜਾਂਦੀ ਹੋਵੇਗੀ। ਕਿਰਨ? ਹੂੰ, ਕਿਰਨ ਨੂੰ ਮੇਰੇ ਨਾਲ ਕੀ, ਮੈਂ ਮਰਾਂ ਜਾਂ ਜੀਵਾਂ, ਉਹ ਤਾਂ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲਦੀ। ਕੀ ਨਹੀਂ ਕੀਤਾ ਇਹਦੇ ਲਈ ਅਸੀਂ, ਫਿਰ ਵੀ ਖੱਟੀ ਬਦਨਾਮੀ। ਬੁਰੀ ਤਾਂ ਮੈਂ ਹੀ ਆ। ਉਹ ਕਲਕੱਤੇ ਵਾਲੀ ਭਰਜਾਈ ਚੰਗੀ ਆ ਇਹਦੀਆਂ ਨਜ਼ਰਾਂ 'ਚ। ਭਰਜਾਈ ਨੂੰ ਕਿਰਨ ਨਾਲ ਬਹੁਤ ਸ਼ਿਕਾਇਤਾਂ ਨੇ। ਭਰਜਾਈ ਦੇ ਅੰਦਰ ਜਿਵੇਂ ਲਾਵਾ ਭਰਿਆ ਪਿਆ ਸੀ, ਬਾਹਰ ਨਿਕਲਣ ਲਈ ਮੌਕੇ ਦੀ ਉਡੀਕ ਵਿੱਚ ਰਹਿੰਦਾ ਸੀ। ਮੇਰੀ ਖਰਾਬ ਸਿਹਤ ਦਾ ਕਾਰਨ ਤਾਂ ਇਹੀ ਆ। ਭਰਜਾਈ ਜੀ, ਕੀ ਗੱਲ, ਕੀ ਬਿਮਾਰੀ ਆ? ਆਪਣੇ ਲਹਿਜੇ 'ਚ ਜਿੰਨੀ ਨਰਮੀ ਤੇ ਹਮਦਰਦੀ ਭਰ ਸਕਦੀ ਸੀ, ਮੈਂ ਭਰੀ। ਕਿਹੜੀ ਬਿਮਾਰੀ ਨਹੀਂ ਮੈਨੂੰ, ਔਂਤਰੀਆਂ ਸਾਰੀਆਂ ਬਿਮਾਰੀਆਂ ਨੇ ਆ ਘੇਰਿਆ। ਇਲਾਜ ਕਿੱਥੋਂ ਕਰਵਾਉਂਦੇ ਹੋ ਫਿਰ? ਇਲਾਜ ਦੀ ਵੀ ਕੁਛ ਨਾ ਪੁੱਛ ਤੂੰ। ਅੰਬਾਲੇ ਦਾ ਕੋਈ ਡਾਕਟਰ ਨਹੀਂ ਛੱਡਿਆ। ਫਿਰ ਚੰਡੀਗੜ੍ਹ ਜਾ ਕੇ ਵੀ ਸਾਰਾ ਚੈੱਕਅਪ ਕਰਾਇਆ, ਪਰ ਮਰਜ਼ ਤਾਂ ਕਿਸੇ ਡਾਕਟਰ ਨੂੰ ਸਮਝ ਹੀ ਨਹੀਂ ਪੈਂਦੀ। ਤੇਰੇ ਭਰਾ ਨੂੰ ਵੀ ਮੇਰੀ ਰੱਤੀ ਭਰ ਪਰਵਾਹ ਨਹੀਂ। ਉਹਨੂੰ ਕੀ, ਕੋਈ ਮਰੇ ਜਾਂ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਧੀਆਂ ਤਾਂ ਆਪਣੇ ਘਰ ਜਾਣਾ ਹੀ ਹੋਇਆ। ਪੁੱਤ ਜਾ ਬੈਠਾ ਇੰਨੀ ਦੂਰ, ਉਹ ਵੀ ਆਪਣੀ ਬੀਵੀ ਦਾ ਗੁਲਾਮ ਬਣ ਗਿਆ। ਭਰਜਾਈ ਨੇ ਵੱਡਾ ਸਾਰਾ ਹੋਕਾ ਭਰਿਆ। ਮੈਂ ਬੇਚੈਨ ਹੋ ਗਈ ਸੀ। ਵਾਤਾਵਰਨ ਥੋੜ੍ਹਾ ਭਾਰੀ ਹੋ ਗਿਆ। ਸਾਹ ਲੈਣਾ ਵੀ ਔਖਾ ਹੋ ਰਿਹਾ ਸੀ। ਭਰਜਾਈ ਸ਼ਾਇਦ ਇਕੱਲ ਕਰਕੇ ਬਹੁਤ ਦੁਖੀ ਆ, ਜਾਂ ਸ਼ਾਇਦ ਜ਼ਿੰਦਗੀ ਪ੍ਰਤੀ ਰੁੱਖ ਹੀ ਨਾ ਪੱਖੀ ਹੋ ਗਿਆ ਹੋਵੇ। ਇਹਨੂੰ ਹਰ ਬੰਦਾ ਆਪਣੇ ਵਿਰੋਧ ਲੱਗਦਾ। ਮੈਂ ਕਿਹਾ, ਤੁਸੀਂ ਤੇ ਕਿਰਨ ਮਿਲ ਕੇ ਚੰਗਾ ਵਕਤ ਬਿਤਾ ਸਕਦੀਆਂ। ਘਰ ਗ੍ਰਹਿਸਤੀ 'ਚ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਭਾਬੀ, ਪਰ ਦਿਲ ਵਿੱਚ ਗੰਢਾਂ ਨਹੀਂ ਬੰਨ੍ਹ ਲਈਦੀਆਂ। ਦੋਵੇਂ ਸ਼ਾਮ ਨੂੰ ਬੈਠੋ, ਗੱਲਬਾਤ ਕਰੋ, ਇਕੱਠੇ ਚਾਹ ਪੀਓ, ਮਾਰਕੀਟ ਜਾਓ। ਪਰ ਉਹ ਤਾਂ ਆਪਣੇ ਕਮਰੇ ਦਾ ਅੰਦਰਲਾ ਦਰਵਾਜ਼ਾ ਅਕਸਰ ਬੰਦ ਕਰਕੇ ਰੱਖਦੀ ਆ। ਤੇ ਭਰਜਾਈ ਜੀ ਫੁੱਟ-ਫੁੱਟ ਕੇ ਰੋਣ ਲੱਗ ਪਏ। ਤਦੇ ਭਰਾ ਜੀ ਆ ਗਏ। ਮੈਂ ਸੁੱਖ ਦਾ ਸਾਹ ਲਿਆ। ਲੱਗਦਾ ਸੀ ਕਿ ਉਹ ਸਾਡੇ ਚਿਹਰਿਆਂ ਤੋਂ ਸਭ ਭਾਂਪ ਗਏ ਕਿ ਸਾਡੀਆਂ ਗੱਲਾਂ ਦਾ ਵਿਸ਼ਾ ਕੀ ਸੀ। ਭਰਜਾਈ ਰਸੋਈ 'ਚ ਲੰਚ ਤਿਆਰ ਕਰਨ ਲਈ ਚਲੀ ਗਈ। ਮੈਂ ਭਰਾ ਜੀ ਨਾਲ ਗੱਲਾਂ ਕਰਨ ਲੱਗ ਪਈ। ਭਰਾ ਜੀ, ਤੁਸੀਂ ਕਦੇ ਦਿੱਲੀ ਨਹੀਂ ਆਉਂਦੇ? ਬਹੁਤ ਹੀ ਘੱਟ, ਬਸ ਮਜਬੂਰੀ 'ਚ। ਦੁਕਾਨ ਤੋਂ ਨਿਕਲਣਾ ਹੀ ਇੰਨਾ ਔਖਾ ਹੈ।
ਸਾਨੂੰ ਨਹੀਂ ਕਦੇ ਮਿਲੇ ਤੁਸੀਂ? ਮੇਰੀ ਆਵਾਜ਼ 'ਚ ਗਿਲਾ ਸੀ। ਕੀ ਮਿਲੀਏ? ਉਹਨਾਂ ਦੀ ਆਵਾਜ਼ 'ਚ ਉਦਾਸੀ ਸੀ। ਭਰਾ ਜੀ ਤਾਂ ਬਹੁਤ ਬੋਲਦੇ ਹੁੰਦੇ ਸੀ, ਖੂਬ ਹਸਾਉਂਦੇ ਸੀ ਮੈਨੂੰ ਤੇ ਕਿਰਨ ਨੂੰ। ਕਿੰਨਾ ਡਾਂਟਦੇ ਵੀ ਹੁੰਦੇ ਸੀ। ਆਪਣੇ ਵੱਡੇ ਹੋਣ ਦਾ ਪੂਰਾ ਅਹਿਸਾਸ ਦਿਵਾਉਂਦੇ ਸੀ ਇਹ ਮੈਨੂੰ। ਸਾਨੂੰ ਪਤਾ ਹੁੰਦਾ ਸੀ ਕਿ ਉਹਨਾਂ ਦਾ ਗੁੱਸਾ ਨਕਲੀ ਹੁੰਦਾ। ਅਸੀਂ ਝੱਟ ਹੀ ਉਹਨਾਂ ਨੂੰ ਮਨਾ ਲੈਂਦੀਆਂ ਸੀ। ਫਿਰ ਉਹ ਸਾਨੂੰ ਖੁਸ਼ ਕਰਨ ਲਈ ਪਿਕਚਰ ਦਿਖਾਉਣ ਲੈ ਕੇ ਜਾਂਦੇ। ਮੇਰੀ ਮਾਂ ਤੇ ਮਾਸੀ ਕਹਿੰਦੇ ਹੁੰਦੇ ਸੀ, ਤੂੰ ਇਹਨਾਂ ਕੁੜੀਆਂ ਨੂੰ ਸਿਰ ਚੜ੍ਹਾ ਰੱਖਿਆ, ਵਿਗਾੜ ਰਿਹਾ ਤੂੰ। ਅਸੀਂ ਹੱਸਦੀਆਂ ਰਹਿੰਦੀਆਂ। ਉਹ ਦਿਨ ਹੀ ਹੱਸਣ ਦੇ ਸੀ। ਜਵਾਨੀ 'ਚ ਤਾਂ ਹਰ ਗੱਲ ਤੇ ਹਾਸਾ ਡੁੱਲ-ਡੁੱਲ ਪੈਂਦਾ। ਉਹ ਛੋਟੇ-ਛੋਟੇ ਹਾਸੇ ਪਤਾ ਨਹੀਂ ਕਿੱਥੇ ਅਲੋਪ ਹੋ ਗਏ। ਭਰਾ ਜੀ ਹੱਸਣ ਲੱਗ ਪਏ। ਮੈਂ ਉਹਨਾਂ ਦੇ ਚਿਹਰੇ ਨੂੰ ਪੜ੍ਹਨ ਦੇ ਯਤਨ ਕਰਨ ਲੱਗ ਪਈ, ਪਰ ਕੁਝ ਸਮਝੀ ਨਹੀਂ ਕਿ ਉਹ ਨਕਲੀ ਹਾਸਾ ਸੀ ਜਾਂ। ਤਦੇ ਕਿਰਨ ਵੀ ਆ ਗਈ। ਰਾਤ ਨੂੰ ਜਦ ਸਭ ਸੌਣ ਚਲੇ ਗਏ, ਮੈਂ ਤੇ ਕਿਰਨ ਇਕੱਲੇ ਰਹਿ ਗਏ ਉਹਦੇ ਕਮਰੇ 'ਚ। ਹੁਣੀ ਮੌਕਾ ਮਿਲਿਆ ਸੀ ਉਹਦੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਦਾ। ਮੇਰੇ ਅੰਦਰ ਜੋ ਉਤਸੁਕਤਾ ਦੱਬੀ ਪਈ ਸੀ ਜਾਣਨ ਦੀ, ਉਹਨੇ ਫਿਰ ਸਿਰ ਚੁੱਕ ਕੇ, ਉਹਦਾ ਵਿਆਹ ਸਫਲ ਕਿਉਂ ਨਹੀਂ ਹੋਇਆ? ਪਰ ਇੰਜ ਸਿੱਧਾ ਹੀ ਇਹ ਪ੍ਰਸ਼ਨ ਪੁੱਛਣਾ ਕਿੰਨਾ ਬੇਹੂਦਾ ਸੀ ਮੇਰੇ ਲਈ। ਤੂੰ ਸਾਰਾ ਦਿਨ ਕੀ ਕਰਦੀ ਰਹਿੰਦੀ ਆਂ? ਦੁਪਹਿਰ ਨੂੰ ਸਕੂਲ ਤੋਂ ਆਉਂਦੀ ਹਾਂ, ਕੁਝ ਦੇਰ ਸੋ ਜਾਂਦੀ ਹਾਂ, ਸ਼ਾਮ ਨੂੰ ਉੱਠ ਕੇ ਚਾਹ ਬਣਾਉਂਦੀ ਹਾਂ ਤੇ ਫਿਰ ਟੀ ਵੀ ਲਗਾ ਲਿਆ, ਕਦੇ ਕੁਝ ਪੜ੍ਹ ਲਿਆ, ਰਾਤੀਂ ਫਿਰ ਆਪਣੇ ਲਈ ਰੋਟੀ ਬਣਾ ਲਈ। ਤੁਸੀਂ ਤਿੰਨ ਬੰਦੇ ਹੋ ਘਰ 'ਚ, ਘਰ ਵਿੱਚ ਫਿਰ ਵੀ ਅੱਡ ਰੋਟੀ ਕਿਉਂ ਬਣਦੀ ਆ? ਬੰਦੇ ਚਾਹੇ ਕਿੰਨੇ ਵੀ ਹੋਈਏ, ਜਦੋਂ ਦਿਲਾਂ 'ਚ ਮੇਲ ਹੀ ਨਹੀਂ। ਉਸ ਨੇ ਇੱਕ ਠੰਡੀ ਹਾਅ ਭਰੀ। ਚਾਹੇ ਮੈਂ ਬਿਮਾਰ ਪਈ ਹੋਵਾਂ, ਕੋਈ ਚਾਹ ਪੁੱਛਣ ਵਾਲਾ ਨਹੀਂ। ਜੇ ਭਰਾ ਜੀ ਇੱਧਰ ਆਉਣ ਤਾਂ ਭਰਜਾਈ ਨੂੰ ਬੁਰਾ ਲੱਗ ਜਾਂਦਾ। ਮੈਂ ਤਾਂ ਭਰਾ ਨੂੰ ਬਹੁਤ ਵਾਰ ਕਿਹਾ ਕਿ ਇੱਧਰ ਨਾ ਆਇਆ ਕਰੋ, ਤੁਸੀਂ ਨਨਾਣ ਭਰਜਾਈ ਇਕੱਠੀਆਂ ਨਹੀਂ ਬੈਠਦੀਆਂ। ਤੂੰ ਤਾਂ ਕਮਾਲ ਕਰਦੀ ਆਂ ਯਾਰ, ਉਹ ਮੇਰੀ ਸੂਰਤ ਵੇਖ ਕੇ ਰਾਜੀ ਨਹੀਂ। ਬਸ ਜਦੋਂ ਭਤੀਜਾ ਭਤੀਜੀਆਂ ਆਉਂਦੇ ਨੇ ਤਾਂ ਸਾਰਾ ਟੱਬਰ ਜੁੜ ਕੇ ਬਹਿੰਦਾ। ਕਿੰਨੀ ਰੌਣਕ ਹੁੰਦੀ ਹੈ, ਇਹ ਵਿਹੜਾ ਖੁਸ਼ੀਆਂ ਨਾਲ ਭਰ ਜਾਂਦਾ ਉਦੋਂ। ਉਹਨਾਂ ਦੇ ਬੱਚਿਆਂ ਦੀਆਂ ਕਿਲਕਾਰੀਆਂ, ਸ਼ਰਾਰਤਾਂ, ਤੋਤਲੀਆਂ ਗੱਲਾਂ, ਬਸ ਮਜ਼ਾ ਹੀ ਆ ਜਾਂਦਾ ਉਦੋਂ ਤਾਂ। ਮੇਰਾ ਭਤੀਜਾ, ਭਤੀਜੀਆਂ, ਉਹਨਾਂ ਦੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਨੂੰ ਬਹੁਤ ਮੰਨਦੇ ਨੇ। ਬਸ ਇਹ ਭਰਜਾਈ, ਇਹਨੂੰ ਪਤਾ ਨਹੀਂ ਮੇਰੇ ਨਾਲ ਕੀ ਵੈਰ ਆ। ਹੁਣ ਮੈਂ ਕਿੱਥੇ ਜਾਵਾਂ? ਮੇਰੀ ਨੌਕਰੀ ਇੱਥੇ ਹੈ। ਇੰਨਾ ਵੱਡਾ ਮਕਾਨ ਹੁੰਦੇ ਹੋਏ ਵੀ ਮੈਂ ਕਿਤੇ ਹੋਰ ਕਿਰਾਏ 'ਤੇ ਜਗ੍ਹਾ ਲਵਾਂ, ਫਿਰ ਬਿਲਕੁਲ ਇਕੱਲੇ ਰਹਿਣਾ, ਉਹ ਵੀ ਔਰਤ ਲਈ ਕਿਹੜਾ ਸੇਫ ਆ। ਗਰਮੀਆਂ ਦੀਆਂ ਛੁੱਟੀਆਂ 'ਚ ਮੈਂ ਛੋਟੇ ਭਰਾ ਜੀ ਕੋਲ ਕਲਕੱਤੇ ਚਲੀ ਜਾਂਦੀ ਹੁੰਦੀ ਹਾਂ, ਦੁਸਹਿਰੇ ਦੀਆਂ ਛੁੱਟੀਆਂ ਵਿੱਚ ਤਾਇਆ ਜੀ ਕੋਲ।
ਤੇਰਾ ਇੱਥੇ ਕੋਈ ਸੋਸ਼ਲ ਸਰਕਲ ਨਹੀਂ, ਬਸ ਸਕੂਲ ਤੱਕ ਹੀ ਸੀਮਤ ਹੈ। ਤੂੰ ਆਪਣੇ ਕੁਲੀਗਸ ਦੇ ਘਰ ਨਹੀਂ ਜਾਂਦੀ? ਉਹ ਨਹੀਂ ਆਉਂਦੀਆਂ? ਉਹਨਾਂ ਸਭ ਦੇ ਘਰ ਵਾਲੇ ਨੇ, ਬੱਚੇ ਨੇ, ਉਹ ਰੁੱਝੀਆਂ ਹੋਈਆਂ ਨੇ ਅਗਲੀਆਂ ਆਪਣੇ ਘਰਾਂ 'ਚ, ਆਪਣੀ ਜ਼ਿੰਦਗੀ 'ਚ, ਤੇ ਮੈਂ ਇਕੱਲੀ ਜਾਨ। ਜੇ ਮੈਂ ਉਹਨਾਂ ਦੇ ਘਰਾਂ ਵਿੱਚ ਜ਼ਿਆਦਾ ਜਾਵਾਂ ਤਾਂ ਉਹਨਾਂ ਨੂੰ ਖਤਰਾ ਲੱਗਦਾ। ਤੇ ਉਹ ਨਿੰਮਾ ਨਿੰਮਾ ਸ਼ਰਮਾਕਲ ਹਾਸਾ ਹੱਸੀ। ਇੰਜ ਹੱਸਦੇ ਹੋਏ ਮੈਨੂੰ ਯਾਦ ਨਹੀਂ ਮੈਂ ਉਹਨੂੰ ਕਦੋਂ ਤੱਕਿਆ ਸੀ। ਉਹਦੇ ਦੁੱਧ ਚਿੱਟੇ ਦੰਦ, ਉਹਦੇ ਨੈਣ ਨਕਸ਼, ਉਹਦਾ ਰਸਿਆ ਹੋਇਆ ਸਰੀਰ, ਉਹਦੇ ਵਿੱਚ ਹਾਲੇ ਵੀ ਕਿੰਨੀ ਖਿੱਚ ਸੀ। ਹੱਸਦੀ ਹੋਈ ਉਹ ਕਿੰਨੀ ਦਿਲਕਸ਼ ਲੱਗਦੀ ਸੀ। ਖਤਰਾ ਤਾਂ ਸੱਚਮੁੱਚ ਹੀ ਹੈ। ਤੂੰ ਹਾਲੇ ਵੀ ਬੜੀ ਹੁਸੀਨ ਆ। ਤੂੰ ਆਪਣੀ ਜਵਾਨੀ ਇੰਜ ਕਿਉਂ ਗਾਲ ਦਿੱਤੀ? ਤੂੰ ਚਾਹੁੰਦੀ ਤਾਂ ਦੁਬਾਰਾ ਵਿਆਹ ਕਰਾ ਸਕਦੀ ਏਂ। ਬਸ ਕਦੇ ਮਨ ਹੀ ਨਹੀਂ ਕੀਤਾ ਯਾਰ। ਭਰਾ ਜੀ ਕਹਿੰਦੇ ਹੀ ਰਹੇ ਮੈਨੂੰ। ਉਦੋਂ ਤਾਂ ਮਾਂ ਪਿਓ ਵੀ ਜਿਉਂਦੇ ਸੀ। ਜਦੋਂ ਤੱਕ ਉਹ ਜਿਉਂਦੇ ਰਹੇ ਮੈਨੂੰ ਇਕੱਲੇਪਣ ਦਾ ਅਹਿਸਾਸ ਹੀ ਨਹੀਂ ਹੋਇਆ। ਹੁਣ ਕਈ ਵਾਰ ਜਦ ਸਭ ਬੱਚੇ ਆਉਂਦੇ ਨੇ ਤੇ ਆ ਕੇ ਚਲੇ ਜਾਂਦੇ ਨੇ, ਉਹਨਾਂ ਦੀਆਂ ਰੌਣਕਾਂ ਤੋਂ ਬਾਅਦ ਸੁੰਨਾਪਨ, ਚੁੱਪ ਸਨਾਟਾ ਛਾ ਜਾਂਦਾ। ਮੇਰੇ ਜ਼ਿਹਨ ਵਿੱਚ ਫਿਰ ਉਹੀ ਗੱਲਾਂ ਆ ਗਈਆਂ। ਤੂੰ ਸਹੁਰੇ ਘਰ ਕਿਉਂ ਨਹੀਂ ਰਹਿ ਸਕੀ? ਪਰ ਮੈਂ ਉਹਨੂੰ ਪਰਾਂ ਧਕੇਲ ਦਿੱਤਾ। ਇਹ ਪਹਿਲਾਂ ਹੀ ਬਹੁਤ ਦੁਖੀ ਆ, ਇਹਦੇ ਜ਼ਖਮਾਂ ਨੂੰ ਕੁਰੇਦਣਾ ਸਹੀ ਨਹੀਂ। ਭਰਜਾਈ ਜੀ ਵੀ ਤਾਂ ਬਹੁਤ ਇਕੱਲੇ ਮਹਿਸੂਸ ਕਰਦੇ ਨੇ। ਅਸੀਂ ਤਿੰਨੇ ਇਸ ਘਰ ਵਿੱਚ ਆਪਣਾ ਆਪਣਾ ਇਕੱਲ ਭੋਗ ਰਹੇ ਹਾਂ। ਮੇਰਾ ਮਨ ਭਾਰੀ ਸੀ। ਸਾਹ ਲੈਣਾ ਔਖਾ ਹੋ ਰਿਹਾ ਸੀ। ਇਹ ਆਪਣੇ ਕਮਰੇ ਦਾ ਅੰਦਰਲਾ ਦਰਵਾਜ਼ਾ ਖੋਲ੍ਹ ਕਿਉਂ ਨਹੀਂ ਦਿੰਦੀ? ਖੁੱਲ੍ਹਾ ਰਹੇਗਾ ਤਾਂ ਕਦੇ ਭਰਜਾਈ ਇੱਧਰ ਆਊਗੀ, ਕਦੇ ਤੂੰ ਉੱਧਰ ਚਲੀ ਜਾਵੇਂਗੀ। ਸ਼ਾਮੀਂ ਮਿਲ ਕੇ ਬੈਠੋ, ਚਾਹ ਪੀਓ। ਇੱਕ ਕਦਮ ਤੂੰ ਵਧਾ, ਇੱਕ ਉਹ ਵਧਾਊਗੀ। ਹੌਲੀ-ਹੌਲੀ ਮਨ ਦੇ ਭੀੜੇ ਦਰਵਾਜ਼ੇ ਖੁੱਲ੍ਹਣ ਲੱਗ ਜਾਣਗੇ ਤੇ ਤੁਹਾਡੀ ਦੋਹਾਂ ਦੀ ਜ਼ਿੰਦਗੀ ਸੁਖਾਵੀਂ ਹੋ ਜੂ। ਕਿਰਨ ਕੁਝ ਦੇਰ ਉਸ ਬੰਦ ਦਰਵਾਜ਼ੇ ਨੂੰ ਚੁੱਪਚਾਪ ਘੂਰਦੀ ਰਹੀ। ਫਿਰ ਮੇਰਾ ਹੱਥ ਫੜ ਕੇ ਉਹਨੇ ਚੁੰਮ ਲਿਆ। ਮੇਰੇ ਅੰਦਰ ਪਤਾ ਨਹੀਂ ਕਿਉਂ ਆਸ਼ਾ ਦੀ ਕਿਰਨ ਜਾਗ ਪਈ ਸੀ। ਹੁਣ ਮੇਰੀ ਉਤਸੁਕਤਾ ਨੇ ਫਿਰ ਆਪਣਾ ਸਿਰ ਚੁੱਕ ਲਿਆ। ਕਿਰਨ, ਸਹੁਰੇ ਘਰ ਤੇਰੀ ਕੀ ਸਮੱਸਿਆ ਸੀ, ਤੈਨੂੰ ਪਤਾ ਨਹੀਂ? ਮੈਂ ਨਾਂਹ 'ਚ ਸਿਰ ਹਿਲਾਇਆ। ਬਸ ਉੱਥੇ ਅੰਦਰਲੇ ਦਰਵਾਜ਼ੇ ਬਹੁਤ ਮਜ਼ਬੂਤ ਸਨ, ਜਿਨ੍ਹਾਂ ਨਾਲ ਮੈਂ ਬਹੁਤ ਦੇਰ ਸਿਰ ਮਾਰਦੀ ਰਹੀ ਹਾਂ ਤੇ ਆਪੇ ਲਹੂ ਲੁਹਾਨ ਹੋ ਗਈ। ਉਹ ਦਰਵਾਜ਼ੇ ਟਸ ਤੋਂ ਮਸ ਨਹੀਂ ਹੋਏ। ਅਖੀਰ ਮੈਂ ਸਭ ਕੁਝ ਛੱਡ ਕੇ ਆ ਗਈ। ਕਿਰਨ ਨੇ ਪਾਸਾ ਪਰਤ ਲਿਆ ਸੀ। ਮੇਰਾ ਮਨ ਫਿਰ ਭਾਰੀ ਹੋ ਗਿਆ। ਮਨੁੱਖੀ ਮਨ ਦੇ ਇਹਨਾਂ ਅੰਦਰਲੇ ਦਰਵਾਜ਼ਿਆਂ ਬਾਰੇ ਹੀ ਸੋਚਦੀ ਪਤਾ ਨਹੀਂ ਮੈਂ ਕਦੋਂ ਸੌਂ ਗਈ।
ਰਿਸ਼ਤਾ ਕਦੇ ਵੀ ਇੱਕ ਤਰਫਾ ਨਹੀਂ ਨਿਭ ਸਕਦਾ। ਹਾਂ, ਇੱਕ ਕੋਸ਼ਿਸ਼ ਤੁਸੀਂ ਕਰੋ, ਇੱਕ ਕੋਸ਼ਿਸ਼ ਸਾਹਮਣੇ ਵਾਲਾ ਕਰੇ, ਤਾਂ ਸ਼ਾਇਦ ਰਿਸ਼ਤਿਆਂ 'ਚ ਪਈਆਂ ਗੁੰਝਲਾਂ ਸੁਲਝ ਜਾਣ। ਜੇ ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।